ਗੁਰਦੁਆਰਾ ਬਾਉਲੀ ਸਾਹਿਬ ਜੋ ਰਾਜੇ ਕੋਹਰਾਮ ਨੇ ਬਣਵਾਈ ਸੀ ਜਦੋਂ ਉਸ ਦੀ ਬੇਟੀ ਕੌਸ਼ੱਲਿਆ ਦੀ ਸ਼ਾਦੀ ਹੋਣੀ ਸੀ ਮਹਾਰਾਜਾ ਦਸ਼ਰਥ ਨਾਲ। ਇਹ ਉਦੋਂ ਦੀ ਬਾਉਲੀ ਬਣੀ ਹੋਈ ਆ। ਇਹ ਉਦੋਂ ਦੀਆਂ ਪੁਰਾਣੀਆਂ ਜਿਹੜੀਆਂ ਇੱਟਾਂ ਨੇ। ਬਾਉਲੀ ਤੇ ਇਸ਼ਨਾਨ ਕਰਨ ਦੇ ਨਾਲ ਵੀ ਕਈ ਇੱਥੇ ਦੁੱਖਾਂ ਦਾ ਨਿਪਟਾਰਾ ਹੁੰਦਾ ਜੀ, ਦੁੱਖ ਵੀ ਕੱਟੇ ਜਾਂਦੇ ਨੇ ਇੱਥੇ ਜੀ। ਤੇ ਇਹ ਜਿਹੜੀ ਬਾਉਲੀ ਆ ਜੀ, ਇਹਦੀ ਸਫਾਈ ਵੀ ਕੀਤੀ ਜਾਂਦੀ ਆ ਤੇ ਇਸ ਤੋਂ ਅੱਗੇ ਵੀ ਇਹਦੀ ਜਿਹੜੀ ਦਿੱਖ ਆ ਉਹ ਹੋਰ ਵੀ ਸੁੰਦਰ ਬਣਾਈ ਜਾਊਗੀ।
ਇੱਥੇ ਜੀ ਰਾਜਾ ਦਸ਼ਰਥ ਜਦੋਂ ਵਿਆਹੁਣ ਆਏ ਆ, ਰਾਜਾ ਕੋਹਰਾਮ ਹੋਇਆ ਜੀ ਇੱਥੇ, ਉਹਨਾਂ ਦੀ ਬੇਟੀ ਨੂੰ ਵਿਆਹੁਣ ਵਾਸਤੇ ਆਏ ਸੀ ਜੋ ਰਾਮਚੰਦਰ ਜੀ ਦੇ ਬਾਪ ਸੀ। ਉਹਨਾਂ ਦੇ ਬਰਾਤ ਦੇ ਠਹਿਰਾਅ ਵਾਸਤੇ ਉਹਨਾਂ ਨੇ ਘੜਾਮ ਤੋਂ 1 ਕਿਲੋਮੀਟਰ ਦੂਰ ਇੱਕ ਬਾਉਲੀ ਲਾਈ ਸੀ ਕਿ ਰਾਤ ਬਰਾਤ ਇੱਥੇ ਠਹਿਰੇਗੀ। ਉਸ ਤੋਂ ਬਾਅਦ ਇਹ ਜਿਹੜਾ ਇਤਿਹਾਸਕ ਸਥਾਨ ਸੀ, ਇੱਥੇ ਬਾਉਲੀ ਦਾ ਕਰਕੇ ਹੀ ਗੁਰੂ ਮਹਾਰਾਜ ਗੁਰੂ ਦਸਵੇਂ ਪਾਤਸ਼ਾਹ ਵੀ ਠਹਿਰੇ ਸੀ ਪਾਣੀ ਕਰਕੇ ਵੀ ਰਾਤ ਨੂੰ ਜਦੋਂ 6 ਮਹੀਨੇ ਲਖਨੌਰ ਸਾਹਿਬ ਰਹਿ ਕੇ ਆਏ ਅੰਬਾਲੇ ਲਾਗੇ। ਉਸ ਤੋਂ ਬਾਅਦ ਪੀਰ ਭੀਖਮ ਸ਼ਾਹ ਉੱਥੇ ਮਿਲਣ ਗਏ, ਉਹਨਾਂ ਬੇਨਤੀ ਕੀਤੀ ਕਿ ਮੇਰੇ ਕੋਲ ਘੜਾਮ ਆਓ, ਮੈਂ ਬਿਰਧ ਅਵਸਥਾ 'ਚ ਹਾਂ। ਫਿਰ ਮਹਾਰਾਜ ਉੱਥੋਂ ਚੱਲ ਕੇ ਇੱਥੇ ਆਏ, ਇੱਥੇ ਰਾਤ ਨੂੰ ਠਹਿਰਾਅ ਕੀਤਾ ਬਾਉਲੀ ਤੇ। ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਆ, ਲਾਗੇ ਲਾਗੇ 8, 9, 10 ਕਿਲੋਮੀਟਰ ਤੱਕ ਇਤਿਹਾਸਕ ਸਥਾਨ ਇਹ ਹੀ ਹੈ ਜਾਂ ਗੁਰਦੁਆਰਾ ਕਰਾ ਸਾਹਿਬ ਹੈ।
ਬਾਉਲੀ ਸਾਹਿਬ ਤ੍ਰੇਤੇ ਯੁੱਗ ਚ ਵਿੱਚ ਬਣੀ ਸੀ ਬਾਉਲੀ। ਮਹਾਰਾਜਾ ਕੋਹਰਾਮ ਸਿੰਘ ਨੇ ਬਣਵਾਈ ਸੀ ਜੀ। ਮਹਾਰਾਜਾ ਕੋਹਰਾਮ ਨੇ ਇਸ ਦਾ ਨਿਰਮਾਣ ਕੀਤਾ ਸੀ। ਪੰਜ ਬਾਉਲੀਆਂ ਬਣਵਾਈਆਂ ਸੀ ਇਹ ਸਾਰੇ ਇਲਾਕੇ ਦੇ ਵਿੱਚ। ਉਸ ਦੇ ਵਿੱਚੋਂ ਇੱਕ ਬਾਉਲੀ ਆਹ ਹੈ ਜੀ। ਤੇ ਇੱਥੇ ਮਹਾਰਾਜਾ ਦਸ਼ਰਥ ਜਦੋਂ ਮਾਤਾ ਕੌਸ਼ੱਲਿਆ ਨੂੰ ਵਿਆਹੁਣ ਆਏ ਤੇ ਉਹਨਾਂ ਦੀ ਬਰਾਤ ਇੱਥੇ ਢੁਕੀ ਸੀ। ਇੱਥੇ ਵਿਸ਼ਰਾਮ ਕਰਕੇ ਫਿਰ ਅੱਗੇ ਘੜਾਮ ਨੂੰ ਚਾਲੇ ਪਾਏ ਸੀ। ਜੋ ਵੀ ਆਪਣੀ ਸ਼ਰਧਾ ਨਾਲ ਇੱਥੇ ਆਉਂਦਾ ਹੈ ਗੁਰੂ ਘਰ, ਜਾਂ ਫਿਰ ਕਿਸੇ ਦੇ ਸੰਜੋਗ ਨਹੀਂ ਮਿਲਦੇ ਹੋਣ, ਉਹ ਸੰਜੋਗ ਇੱਥੇ ਮਿਲਾਪ ਹੁੰਦਾ ਹੈ। ਜੇ ਕਿਸੇ ਦੀ ਰੂਹ ਭਟਕਦੀ ਹੋਵੇ, ਆਤਮਾ ਭਟਕਦੀਆਂ ਹੋਣ, ਤੇ ਇੱਥੇ ਉਹਨਾਂ ਦਾ ਮਿਲਾਪ ਹੁੰਦਾ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਮਿਲਾਪ ਹੁੰਦਾ ਜੀ। ਹਾਂਜੀ, ਹੋਰ ਵੀ ਮਨੋਕਾਮਨਾ ਸਾਰੀਆਂ ਪੂਰਨ ਹੁੰਦੀਆਂ ਨੇ। ਗੁਰੂ ਮਹਾਰਾਜ ਦੇ ਇਤਿਹਾਸਿਕ ਚਰਨ ਛੋਹ ਪ੍ਰਾਪਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਮਿਲਾਪਸਰ ਵਿਖੇ ਗੁਰਦੁਆਰਾ ਬਾਉਲੀ ਸਾਹਿਬ ਜੋ ਰਾਜੇ ਕੋਹਰਾਮ ਨੇ ਬਣਵਾਈ ਸੀ ਜਦੋਂ ਉਸ ਦੀ ਬੇਟੀ ਕੌਸ਼ੱਲਿਆ ਦੀ ਸ਼ਾਦੀ ਹੋਣੀ ਸੀ ਮਹਾਰਾਜਾ ਦਸ਼ਰਥ ਨਾਲ। ਇਹ ਉਦੋਂ ਦੀ ਬਾਉਲੀ ਬਣੀ ਹੋਈ ਆ। ਇਹ ਉਦੋਂ ਦੀਆਂ ਪੁਰਾਣੀਆਂ ਜਿਹੜੀਆਂ ਇੱਟਾਂ ਨੇ, ਇਹਨਾਂ ਵਿੱਚ ਕੋਈ ਵੀ ਤਬਦੀਲੀ ਨਹੀਂ ਕੀਤੀ ਜੀ ਗਈ ਤੇ ਨਾ ਹੀ ਅੱਗੇ ਤੋਂ ਕਰੀ ਜਾਊਗੀ। ਇਹ ਸਾਰਾ ਜਿਹੜਾ ਇਤਿਹਾਸ ਆ, ਇਹ ਸਾਂਭ ਕੇ ਰੱਖਿਆ ਜਾਊਗਾ ਇਸ ਪੁਰਾਣੀਆਂ ਇੱਟਾਂ ਨਾਲ ਜਿਹੜੀ ਬਾਉਲੀ ਬਣੀ ਆ ਜੀ।
ਬਾਉਲੀ ਤੇ ਇਸ਼ਨਾਨ ਕਰਨ ਦੇ ਨਾਲ ਵੀ ਕਈ ਇੱਥੇ ਦੁੱਖਾਂ ਦਾ ਨਿਪਟਾਰਾ ਹੁੰਦਾ ਜੀ, ਦੁੱਖ ਵੀ ਕੱਟੇ ਜਾਂਦੇ ਨੇ ਇੱਥੇ ਜੀ। ਤੇ ਇਹ ਜਿਹੜੀ ਬਾਉਲੀ ਆ ਜੀ, ਇਹਦੀ ਸਫਾਈ ਵੀ ਕੀਤੀ ਜਾਂਦੀ ਆ ਤੇ ਇਸ ਤੋਂ ਅੱਗੇ ਵੀ ਇਹਦੀ ਜਿਹੜੀ ਦਿੱਖ ਆ ਉਹ ਹੋਰ ਵੀ ਸੁੰਦਰ ਬਣਾਈ ਜਾਊਗੀ ਮਹਾਂਪੁਰਖਾਂ ਵੱਲੋਂ, ਮਹਾਂਪੁਰਖ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਅੰਮ੍ਰਿਤਸਰ ਵਾਲਿਆਂ ਵੱਲੋਂ। ਤੇ ਇਹ ਜਿਹੜੀ ਇਹਦਾ ਪੂਰਾ ਜਿਹੜਾ ਰਿਨਿਊ ਕੀਤਾ ਜਾਊਗਾ ਇਹਨੂੰ, ਪਰ ਇਹ ਜਿਹੜੀ ਪੁਰਾਣੀਆਂ ਇੱਟਾਂ ਦੀ ਬਣੀ ਹੋਈ ਆ, ਇਹਨਾਂ ਨੂੰ ਨਹੀਂ ਛੇੜਿਆ ਜਾਊਗਾ ਜੀ।
ਇੱਥੇ ਜੀ ਰਾਜਾ ਦਸ਼ਰਥ ਜਦੋਂ ਵਿਆਹੁਣ ਆਏ ਆ, ਰਾਜਾ ਕੋਹਰਾਮ ਹੋਇਆ ਜੀ ਇੱਥੇ, ਉਹਨਾਂ ਦੀ ਬੇਟੀ ਨੂੰ ਵਿਆਹੁਣ ਵਾਸਤੇ ਆਏ ਸੀ, ਜੋ ਰਾਮਚੰਦਰ ਜੀ ਦੇ ਬਾਪ ਸੀ। ਉਹਨਾਂ ਦੇ ਬਰਾਤ ਦੇ ਠਹਿਰਾਅ ਵਾਸਤੇ ਉਹਨਾਂ ਨੇ ਘੜਾਮ ਤੋਂ 1 ਕਿਲੋਮੀਟਰ ਦੂਰ ਇੱਕ ਬਾਉਲੀ ਲਾਈ ਸੀ ਕਿ ਰਾਤ ਬਰਾਤ ਇੱਥੇ ਠਹਿਰੇਗੀ, ਕਿਉਂ ਉਸ ਟਾਈਮ ਜਲ ਦੀ ਬਹੁਤ ਕਿੱਲਤ ਸੀ, ਜਲ ਦੀ ਬਹੁਤ ਕਿੱਲਤ ਸੀ। ਇਸ ਕਰਕੇ ਬਾਰਾਤ ਦੇ ਠਹਿਰਾਅ ਵਾਸਤੇ ਉਹਨਾਂ ਨੇ ਇੱਥੇ ਬਾਉਲੀ ਲਾਈ ਸੀ ਔਰ ਬਾਉਲੀ ਚੋਂ ਰਾਤ ਨੂੰ ਬਰਾਤ ਇਸ਼ਨਾਨ ਕਰ ਸਕੇ ਔਰ ਬਰਾਤ ਜਲ ਛਕ ਸਕੇ, ਇਸ ਵਾਸਤੇ ਇੱਥੇ ਬਾਉਲੀ ਲਾਈ ਗਈ ਸੀ। ਉਸ ਤੋਂ ਬਾਅਦ ਇਹ ਜਿਹੜਾ ਇਤਿਹਾਸਕ ਸਥਾਨ ਸੀ, ਇੱਥੇ ਬਾਉਲੀ ਦਾ ਕਰਕੇ ਹੀ ਗੁਰੂ ਮਹਾਰਾਜ ਗੁਰੂ ਦਸਵੇਂ ਪਾਤਸ਼ਾਹ ਵੀ ਠਹਿਰੇ ਸੀ ਪਾਣੀ ਕਰਕੇ, ਵੀ ਰਾਤ ਨੂੰ ਜਦੋਂ 6 ਮਹੀਨੇ ਲਖਨੌਰ ਸਾਹਿਬ ਲੈ ਕੇ ਆਏ ਜੀ ਅੰਬਾਲੇ ਲਾਗੇ। ਉਸ ਤੋਂ ਬਾਅਦ ਪੀਰ ਭੀਖਮ ਸ਼ਾਹ ਉੱਥੇ ਮਿਲਣ ਗਏ, ਉਹਨਾਂ ਬੇਨਤੀ ਕੀਤੀ ਕਿ ਮੇਰੇ ਕੋਲ ਘੜਾਮ ਆਓ, ਮੈਂ ਬਿਰਧ ਅਵਸਥਾ 'ਚ ਹਾਂ। ਫਿਰ ਮਹਾਰਾਜ ਉੱਥੋਂ ਚੱਲ ਕੇ ਇੱਥੇ ਆਏ, ਇੱਥੇ ਰਾਤ ਨੂੰ ਠਹਿਰਾਅ ਕੀਤਾ ਬਾਉਲੀ 'ਤੇ ਔਰ ਰਾਤ ਠਹਿਰੇ ਇੱਥੇ। ਸਵੇਰੇ ਪੀਰ ਭੀਖਮ ਸ਼ਾਹ ਜੀ ਮਿਲਣ ਆਏ, ਉਹਨਾਂ ਨੇ ਇੱਕ ਚੋਲਾ, ਪੰਜ ਸ਼ਸਤਰ ਭੇਟ ਕੀਤੇ। ਉਸ ਤੋਂ ਬਾਅਦ ਫਿਰ ਇੱਥੇ ਸਥਾਨ 'ਤੇ ਬਾਬਾ ਦੀਵਾਨ ਸਿੰਘ ਜੀ, ਬਾਬਾ ਖਜਾਨ ਸਿੰਘ ਜੀ ਨੇ ਸੇਵਾ ਲਾਈ। ਸਭ ਤੋਂ ਪਹਿਲਾਂ ਬਾਬਾ ਗੁਰਬਚਨ ਸਿੰਘ ਜੀ ਕਾਲੀ ਕਮਲੀ ਵਾਲਿਆਂ ਨੇ ਸੇਵਾ ਲਾਈ ਇੱਥੇ। ਉਸ ਤੋਂ ਬਾਅਦ ਬਾਬਾ ਦੀਵਾਨ ਸਿੰਘ ਜੀ, ਬਾਬਾ ਖਜਾਨ ਸਿੰਘ ਜੀ ਨੇ ਸੇਵਾ ਕਰਵਾਈ। ਉਸ ਤੋਂ ਬਾਅਦ ਹੁਣ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਸੇਵਾ ਕਰਵਾ ਰਹੇ ਹਨ ਔਰ ਉਹਨਾਂ ਨੇ ਇੱਥੇ ਗੁਰੂ ਗੋਬਿੰਦ ਸਿੰਘ ਦੇ ਸਥਾਨ ਦੀ ਵੀ ਸੇਵਾ ਸੰਭਾਲੀ ਹੈ। ਔਰ ਇੱਥੋਂ 7 ਕਿਲੋਮੀਟਰ ਦੂਰ ਗੁਰੂ ਗੋਬਿੰਦ ਸਿੰਘ ਜੀ ਸੀਨੀਅਰ ਸੈਕੰਡਰੀ ਸਕੂਲ ISB ਕਲਾਸਾਂ ਸ਼ੁਰੂ ਕੀਤੀਆਂ ਹਨ ਪੰਜਵੀਂ ਕਲਾਸ ਤੱਕ। ਔਰ AC room ਹਨ ਉੱਥੇ, ਲੈਪਟਾਪ ਲੱਗੇ ਹੋਏ ਹਨ, LCDਆਂ ਲੱਗੀਆਂ ਹੋਈਆਂ ਹਨ। ਔਰ
ਬਾਬਾ ਜੀ, ਕਿੰਨੀ ਕੁ ਸੰਗਤ ਆਉਂਦੀ ਹੈ ਹਰ ਧਰਮ ਦੇ ਆਉਂਦੀ ਹੈ ਸੰਗਤਾਂ?
ਇੱਥੇ ਵਾਹਿਗੁਰੂ ਜੀ ਵਿਸਾਖੀ ਭਰਦੀ ਹੈ ਜੀ ਮੇਨ ਤੇ, ਔਰ ਨਗਰ ਕੀਰਤਨ ਘੜਾਮ ਜਾਂਦਾ ਜੀ, ਘੜਾਮ ਦੀ ਪਰਿਕਰਮਾ ਕਰਦਾ ਹੈ ਔਰ ਸ਼ਾਮ ਨੂੰ ਫੇਰ ਆਉਂਦਾ ਜੀ ਇੱਥੇ ਵਾਪਸ। ਉਹਦੇ ਤਿੰਨ ਪੜਾਅ ਹੁੰਦੇ ਜੀ। ਇੱਕ ਪੜਾਅ ਹੁੰਦਾ ਜੀ ਪੀਰ ਭੀਖਮ ਸ਼ਾਹ ਦੀ ਜਗ੍ਹਾ ਤੇ, ਦੂਸਰਾ ਪੜਾਅ ਹੁੰਦਾ ਜੀ ਬਾਬਾ ਬੰਦਾ ਬਹਾਦਰ ਦੀ ਗੁਰਦੁਆਰਾ ਸਾਹਿਬ ਜੀ, ਉਸ ਤੋਂ ਬਾਅਦ ਇੱਕ ਚੌਂਕ ਹੈ, ਉੱਥੇ ਪੜਾਅ ਹੁੰਦਾ ਜੀ 5 ਮਿੰਟ ਜੀ। ਉਸ ਤੋਂ ਬਾਅਦ ਸ਼ਾਮ ਨੂੰ ਫਿਰ ਇੱਥੇ ਆ ਜਾਂਦਾ ਜੀ। ਉਸ ਤੋਂ ਅਗਲੇ ਦਿਨ ਘੋਲ ਕਬੱਡੀਆਂ ਹੁੰਦੇ ਆ ਜੀ ਗੁਰਦੁਆਰਾ ਸਾਹਿਬ ਦੇ ਸਾਹਮਣੇ, ਔਰ ਇੱਥੇ ਮੱਸਿਆ ਭਰਦੀ ਹੈ ਜੀ। ਹੁਣ ਕੁਝ ਸਮੇਂ ਤੋਂ ਐਤਵਾਰ ਭਰਦਾ ਜੀ ਇੱਥੇ, ਉਹ ਵੀ ਚੁਪਹਿਰੇ ਸਾਹਿਬ ਹੁੰਦੇ ਆ ਜੀ 12 ਤੋਂ ਲੈ ਕੇ 4 ਵਜੇ ਤੱਕ।
ਜੀ। ਇਸ਼ਨਾਨ ਕਰਨ ਤੇ ਹਰ ਪ੍ਰਕਾਰ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਬਾਬਾ ਜੀ ਜਿਵੇਂ?
ਹਾਂਜੀ, ਹਰ ਮਨੋਕਾਮਨਾ ਪੂਰੀ ਹੁੰਦੀ ਹੈ ਜੀ। ਬਹੁਤ ਦੂਰ ਦੂਰ ਤੋਂ ਸੰਗਤ ਆਉਂਦੀ ਆ, ਲਾਗੇ ਲਾਗੇ 8, 9, 10 ਕਿਲੋਮੀਟਰ ਤੱਕ ਇਤਿਹਾਸਕ ਸਥਾਨ ਇਹ ਹੀ ਹੈ ਜਾਂ ਗੁਰਦੁਆਰਾ ਕਰਾ ਸਾਹਿਬ ਹੈ ਜੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਿਆਣ ਸਿੰਘ ਹੈ ਜੀ ਨਾਮ।
ਠੀਕ ਹੈ ਬਾਬਾ ਜੀ, ਇਹ ਬੌਲੀ ਦੇ ਇਤਿਹਾਸ ਬਾਰੇ ਦੱਸੋਗੇ ਜਿਹੜੀ ਇਹ ਪਿੰਡ ਘੜਾਮ ਦੇ ਵਿੱਚ ਜਿਹੜੀ ਸਥਿਤ ਹੈਗੀ ਹੈ?
ਹਾਂਜੀ ਜੀ। ਆਹ ਬੌਲੀ ਸਾਹਿਬ ਤ੍ਰੇਤੇ ਯੁੱਗ 'ਚ ਵਿੱਚ ਬਣੀ ਸੀ ਬੌਲੀ। ਮਹਾਰਾਜਾ ਕੋਹਰਾਮ ਸਿੰਘ ਨੇ ਬਣਵਾਈ ਸੀ ਜੀ। ਮਹਾਰਾਜਾ ਕੋਹਰਾਮ ਨੇ ਇਸ ਦਾ ਨਿਰਮਾਣ ਕੀਤਾ ਸੀ। ਪੰਜ ਬੌਲੀਆਂ ਬਣਵਾਈਆਂ ਸੀ ਇਹ ਸਾਰੇ ਇਲਾਕੇ ਦੇ ਵਿੱਚ। ਉਸ ਦੇ ਵਿੱਚੋਂ ਇੱਕ ਬੌਲੀ ਆਹ ਹੈ ਜੀ। ਤੇ ਇੱਥੇ ਮਹਾਰਾਜਾ ਦਸ਼ਰਥ ਜਦੋਂ ਮਾਤਾ ਕੌਸ਼ੱਲਿਆ ਨੂੰ ਵਿਆਹੁਣ ਆਏ ਤੇ ਉਹਨਾਂ ਦੀ ਬਰਾਤ ਇੱਥੇ ਢੁਕੀ ਸੀ। ਇੱਥੇ ਵਿਸ਼ਰਾਮ ਕਰਕੇ ਫਿਰ ਅੱਗੇ ਘੜਾਮ ਨੂੰ ਚਾਲੇ ਪਾਏ ਸੀ।
ਹੂੰ।
ਹਾਂਜੀ।
ਠੀਕ ਹੈ। ਸੋ ਹੋਰ ਇੱਥੇ ਆਪਾਂ ਕਹਿ ਦਈਏ ਬਾਬਾ ਜੀ ਸ਼ਰਧਾ ਭਾਵਨਾ ਨਾਲ ਜਿਹੜੀ ਹੈਗੀ ਸੰਗਤ ਆਉਂਦੀ ਹੈ, ਹੋਰ ਇਹਦੀ ਹੋਰ ਕੀ ਮਹੱਤਤਾ ਹੈਗੀ ਹੈ? ਮਨੋਕਾਮਨਾ ਵੀ ਪੂਰਾ ਹੁੰਦੀ ਹੈ ਇੱਥੇ ਮੱਥਾ ਟੇਕਣ ਤੇ?
ਹਾਂਜੀ, ਜੋ ਵੀ ਆਪਣੀ ਸ਼ਰਧਾ ਨਾਲ ਇੱਥੇ ਆਉਂਦਾ ਹੈ ਗੁਰੂ ਘਰ, ਜਾਂ ਫਿਰ ਕਿਸੇ ਦੇ ਸੰਜੋਗ ਨਹੀਂ ਮਿਲਦੇ ਹੋਣ, ਉਹ ਸੰਜੋਗ ਇੱਥੇ ਮਿਲਾਪ ਹੁੰਦਾ ਹੈ। ਜੇ ਕਿਸੇ ਦੀ ਰੂਹ ਭਟਕਦੀ ਹੋਵੇ, ਆਤਮਾ ਭਟਕਦੀਆਂ ਹੋਣ, ਤੇ ਇੱਥੇ ਉਹਨਾਂ ਦਾ ਮਿਲਾਪ ਹੁੰਦਾ, ਗੁਰੂ ਮਹਾਰਾਜ ਦੇ ਚਰਨਾਂ ਵਿੱਚ ਮਿਲਾਪ ਹੁੰਦਾ ਜੀ।
ਹੂੰ।
ਹਾਂਜੀ, ਹੋਰ ਵੀ ਮਨੋਕਾਮਨਾ ਸਾਰੀਆਂ ਪੂਰਨ ਹੁੰਦੀਆਂ ਨੇ। ਗੁਰੂ ਮਹਾਰਾਜ ਦੇ ਇਤਿਹਾਸਿਕ ਚਰਨ ਛੋਹ ਪ੍ਰਾਪਤ ਹੈ ਜੀ ਗੁਰੂ ਘਰ।
ਜਦੋਂ ਮਾਤਾ ਕੌਸ਼ੱਲਿਆ ਨੂੰ ਵਿਆਹੁਣ ਆਏ ਰਾਜਾ ਦਸ਼ਰਥ ਜੀ, ਉਦੋਂ ਇੱਥੇ ਫਿਰ ਬਰਾਤ ਇੱਥੇ ਆ ਕੇ ਰੁਕੀ। ਇੱਥੋਂ ਫਿਰ ਬਰਾਤ ਫਿਰ ਜਾ ਕੇ ਫਿਰ ਉੱਥੇ ਘੜਾਮ ਜਾ ਕੇ ਬਰਾਤ ਦਾ ਟਿਕਾ ਹੋਇਆ ਹੈ।
ਹੂੰ।
ਇਹ ਬਰਾਤ ਇੱਥੇ ਇਹ ਬੋਲੀ ਉਦੋਂ ਦੀ ਬਣਵਾਈ ਹੈ, ਉਹ ਵੀ ਪਾਣੀ ਨਹੀਂ ਸੀ ਉਦੋਂ ਹੈਗੇ ਅਤੇ ਪਾਣੀਆਂ ਕਰਕੇ ਫਿਰ ਇੱਥੇ ਬੋਲੀ ਬਣਵਾਈ ਬਈ ਬਰਾਤ ਦਾ ਇੱਥੇ ਠਹਿਰਾਅ ਕੀਤਾ।
ਅੱਛਾ ਜੀ। ਜੀ। ਹੂੰ।
ਫਿਰ ਬਰਾਤ ਇੱਥੋਂ ਜਾ ਕੇ ਫਿਰ ਘੜਾਮ ਢੁੱਕੀ ਫਿਰ ਇਸ ਕਰਕੇ ਫਿਰ ਇਸ।
ਹੂੰ।